ਏਦਾਂ ਈ ਰੋਂਦੇ ਹੁੰਦੇ ਸੀ ਜਦੋਂ ਕੁੱਟ ਪੈਂਦੀ ਹੁੰਦੀ ਡੈਡੀ ਕੋਲੋਂ?
ਮੈਨੂੰ ਪਤਾ ਈ ਆਹ ਜਿਹੜੇ ਕੈਮਰੇ ਲਾਏ, ਮਾਈਕ ਲਾਏ ਆ, ਵੀ ਭਗਤਣ ਦਾ ਅੱਜ ਟੌਪਿਕ ਹੈਗਾ ਕਿ ਮੈਨੂੰ ਜਿਹੜੀ ਕੁੱਟ ਪੈਂਦੀ ਰਹੀ ਮੰਮੀ ਡੈਡੀ ਕੋਲ, ਉਹ ਕਾਰਨ ਕੀ ਹੁੰਦੇ ਸੀ ਤੇ ਕਿੰਨੀ ਕੁ ਪੈਂਦੀ
ਹਾਂ, ਕਿਹਦੇ ਕੋਲ ਨਾਲੇ ਜ਼ਿਆਦਾ ਕਿਹਦੇ ਕੋਲ ਖਾਧੀ, ਮੈਂ ਵੀ ਜਾਣਨਾ ਚਾਹੁੰਦੀ, ਮੰਮਾ ਕੋਲੋਂ ਕਿ ਡੈਡੀ ਕੋਲੋਂ?
ਮੰਮੀ, ਤੁਸੀਂ ਤਾਂ ਨਹੀਂ ਮੈਨੂੰ ਇੰਨਾ ਕੁੱਟਿਆ, ਡੈਡੀ ਨੇ ਜ਼ਿਆਦਾ। ਡੈਡੀ ਡੈਡੀ ਕੋਲ।
ਡੈਡੀ ਕੋਲ ਖਾਧੀ? ਫੇਰ?
ਦੋ।
ਯਾਦ ਐ, ਮਤਲਬ ਕਿੱਸੇ ਯਾਦ ਆ?
ਨਹੀਂ, ਕਿੱਸੇ ਕੁੱਟ ਪੈ ਜਾਂਦੀ, ਸਕੂਲ ਨਹੀਂ ਜਾਣਾ ਜਾਂ ਕੋਈ ਕੰਮ ਉਧਰ ਆਧਰ। ਇੱਕ ਵਾਰੀ ਮੈਂ ਬੁਖਾਰ ਸੀਗਾ ਮੈਨੂੰ ਤੇ ਮੈਂ, ਹੈਂ?
ਸਕੂਲ ਟਾਈਮ 'ਚ ਚੱਲ ਜਾਣਾ ਤੇ ਛੁੱਟੀ ਦੇ ਟਾਈਮ ਘਰ ਆ ਜਾਣਾ।
ਆਹੋ, ਬਾਹਰ ਫਿਰ ਫੁਰ ਕੇ।
ਮਤਲਬ ਘਰੋਂ ਚੱਲ ਜਾਣਾ ਤੇ ਸਕੂਲ ਨਹੀਂ ਜਾਣਾ, ਕਿਤੇ ਹੋਰ ਘੁੰਮਣਾ ਫਿਰਨਾ।
ਮੈਂ ਦੋ ਕਿੱਸੇ ਓਦਾਂ ਪ੍ਰੋਪਰ ਸੁਣਾਊਂਗਾ ਵੀਡੀਓ। ਇੱਕ ਫਨੀ ਆ ਵੀ ਡੈਡੀ ਦੀ ਆਪਣੀ ਗਲਤੀ ਸੀ ਤੇ ਮੈਨੂੰ ਕੁੱਟਤਾ, ਤੇ ਦੂਸਰਾ ਹੈਗਾ ਕਿ ਡੈਡੀ ਦੀ ਡੈਡੀ ਦੀ ਜਿਹੜੀ ਕੁੱਟ ਨੇ ਮੇਰੀ ਸਾਰੀ ਲਾਈਫ ਚੇਂਜ ਕਰਤੀ।
ਸੁਣਦੇ ਸਟੋਰੀਆਂ ਅੱਜ।
ਮੈਨੂੰ ਅੱਜ ਵੀ ਉਹ ਜਿਹੜਾ ਲੈਸਨ ਆ, ਉਹ ਚੰਗੀ ਤਰ੍ਹਾਂ ਯਾਦ ਆ। ਅੱਛਾ। ਤੇ ਉਹ ਜਦੋਂ ਮੈਂ ਦੱਸਾਂਗਾ, ਤੁਹਾਨੂੰ ਪਤਾ ਲੱਗ ਜਾਣਾ ਕਿ ਮੇਰਾ ਸੁਭਾਅ ਏਦਾਂ ਦਾ ਕਿਉਂ ਆ। ਐਨੀਵੇਜ਼, ਕੁੱਟ ਮੈਂ ਤੁਹਾਨੂੰ ਦੱਸਣਾ ਸੀ, ਮੈਂ ਬਿਮਾਰ ਸੀਗਾ ਤੇ ਡੈਡੀ ਨਾ ਸਕੂਟਰ ਤੋਂ ਆਉਂਦੇ ਏਦਾਂ, ਰਾਈਟ? ਅੱਛਾ। ਮੈਂ ਛੁੱਟੀਆਂ ਕੀਤੀਆਂ ਮੈਂ ਸਕੂਲੋਂ, ਵਾਕਈ ਬੁਖਾਰ ਸੀਗਾ ਤੇ ਮੈਂ ਖੇਡਣ ਡਿਆ ਨਿਆਣਿਆਂ ਨਾਲ, ਰਾਈਟ? ਤੇ ਡੈਡੀ ਨੂੰ ਮੈਂ ਦੇਖ ਕੇ ਭੱਜ ਕੇ ਅੰਦਰ ਆ ਗਿਆ ਤੇ ਡੈਡੀ ਨੇ ਮੈਨੂੰ ਦੇਖ ਲਿਆ।
ਕਿ ਓਦਾਂ ਬਿਮਾਰ।
ਓਦਾਂ ਬਿਮਾਰ। ਉਹ ਇੰਨਾ ਕੁੱਟਿਆ ਕਿ ਮੈਂ ਹੋਰ ਉਹਨਾਂ ਨੇ ਦੇਖਿਆ ਕਿ ਮੁੰਡਾ ਬਿਮਾਰ ਆ, ਛੋਟਾ ਅਵਿਆਨ ਜਿੱਡਾ ਸੀ, ਵੀ ਬਿਮਾਰ ਆ ਤੇ ਚੱਲ ਰਹਿਣ ਦਿੰਦੇ ਆ। ਨਾ, ਉਹਨਾਂ ਨੇ ਨਹੀਂ ਦੇਖਿਆ, ਹੋਰ ਕੁੱਟਿਆ ਵੀ ਤੂੰ ਰੈਸਟ ਕਿਉਂ ਨਹੀਂ ਕਰਨ ਡਿਆ।
ਇਹ ਵੀ ਪਿਆਰ ਹੁੰਦਾ।
ਹਾਂ, ਤੇ ਅੱਛਾ, ਹੁਣ ਹੈਗਾ ਜੀ ਕਿ ਕਿੱਸਾ ਜਿਹੜਾ ਡੈਡੀ ਨੇ ਮੈਨੂੰ ਡੈਡੀ ਦੀ ਗਲਤੀ ਕਰਕੇ ਕੁੱਟਿਆ। ਉਹ ਏਦਾਂ ਹੋਇਆ ਕਿ ਮੈਨੂੰ ਨਾ ਘਰੋਂ ਕੱਢਿਆ ਸੀ ਡੈਡੀ ਨੇ।
ਤੁਹਾਨੂੰ ਘਰੋਂ ਕੱਢਿਆ ਸੀ?
ਘਰੋਂ ਕੱਢਿਆ ਸੀ। ਤਗੜਾ ਕੰਮ ਕੀਤਾ ਹੋਣਾ ਮੈਂ। ਡੈਡੀ ਸੀਗੇ ਸਰਪੰਚ ਤੇ ਪੰਚਾਇਤ ਹੋਈ। ਅੱਛਾ। ਘਰੇ ਇੱਥੇ ਆਹੋ ਵਿਹੜਾ ਸੀ ਸਾਡਾ ਪਿਛਲਾ। ਤੇ 15-20 ਜਣੇ ਬੈਠੇ ਤੇ ਮੈਂ ਕਿਹਾ ਵੀ ਨਵੀ ਯਾਰ, ਇੰਨੇ ਜਣੇ ਬੈਠੇ ਆ ਤੇ ਤੂੰ ਜਾ ਕੇ ਡੈਡੀ ਕੋਲ ਮਾਫੀ ਮੰਗ ਲਾ, ਰਾਈਟ? ਤੇ ਇੱਕ ਤਾਂ ਇੰਨੇ ਜਣਿਆਂ ਸਾਹਮਣੇ ਡੈਡੀ ਨੇ ਗਾਲਾਂ ਨਹੀਂ, ਨਾਲੇ 2-3 ਦਿਨ ਹੋ ਗਏ ਮੈਨੂੰ ਬਾਹਰ, ਹੈ ਨਾ, ਭਈਆਂ ਦਾ ਰੂਮ ਸੀਗਾ, ਉੱਥੇ ਸੌਂਦਾ ਸੀ ਮੈਂ। ਇੱਥੇ 8-10 ਮੱਝਾਂ ਸੀਗੀਆਂ ਤੇ ਮੈਂ ਉੱਥੇ ਪੈਂਦਾ ਰਿਹਾ, 2-3 ਦਿਨ ਹੋ ਗਏ ਸੀ ਜੀ। ਐਨੀਵੇਜ਼, ਅੱਛਾ। ਮੈਂ ਮੌਕਾ ਤਾੜਿਆ। ਪੰਚਾਇਤ 'ਚ ਡੈਡੀ ਕੋਲ ਮੈਂ ਆ ਗਿਆ ਏਦਾਂ, ਹੈ ਨਾ। ਉਦੋਂ ਨਿਬੜ ਗਿਆ ਸੀ, ਜੋ ਵੀ ਫੈਸਲਾ ਕਰਾਉਣਾ ਕਰਾ ਤਾ ਸੀ। ਬਾਕੀ ਬੰਦੇ ਜਿੱਦਾਂ ਆਮ, ਹੈ ਨਾ, ਗੱਪ ਸ਼ੱਪ ਮਾਰ।
ਤੁਹਾਨੂੰ ਲੱਗਾ ਹੁਣ ਮੈਂ ਮਾਫੀ ਮੰਗ ਲਾਂਗਾ, ਸਹੀ ਟਾਈਮ ਐ। ਹਾਂ। ਮਾਫੀ ਮਿਲ ਜੂਗੀ।
ਹਾਂ, ਤੇ ਮੈਂ ਆ ਕੇ ਸਲਾਹ ਮੈਨੂੰ ਦਿੱਤੀ ਸੀ ਭਾ ਬਲਵਿੰਦਰ ਗੱਠੀ, ਇੱਥੇ ਆਪਣੇ ਪਿੰਡ ਦਾ ਹੀ ਆ। ਅੱਛਾ। ਉਹਨੇ ਕਿਹਾ ਸੀ। ਤੇ ਉਹ ਵੀ ਫਿਰ ਉਦੋਂ ਵਿੱਚ ਹੀ ਸੀ। ਤੇ ਚਲੋ ਮੈਂ ਆ ਗਿਆ ਤੇ ਮੈਂ ਡੈਡੀ ਨੂੰ ਕਿਹਾ, ਮੈਂ ਕਿਹਾ, "ਡੈਡੀ, ਮੇਰੇ ਕੋਲ ਗਲਤੀ ਹੋ ਗਈ ਤੇ ਮੈਨੂੰ ਮਾਫ ਕਰ ਦਿਓ, ਹੈ ਨਾ, ਵੀ ਗਾਂਹ ਤੋਂ ਨਹੀਂ ਮੈਂ ਗਲਤੀ ਕਰਦਾ।"
ਤੇ 10-15 ਜਣੇ ਬੈਠੇ ਸੀ ਤੇ ਡੈਡੀ ਨੇ ਮੈਨੂੰ ਕਹਿਣਾ ਸੀ ਵੀ ਜੇ ਤੇ ਤੂੰ ਕੰਮ ਕਰੇਂਗਾ, ਹੈ ਨਾ, ਤੇ ਫਿਰ ਆ ਜਾ ਘਰੇ, ਜੇ ਤੂੰ ਨਹੀਂ ਕੰਮ ਕਰੇਂਗਾ ਤੇ ਫਿਰ ਪੁੱਤ ਵੜੀਂ ਨਾ, ਵੀ ਬਾਹਰ ਈ ਰਹਿ, ਹੈ ਨਾ।
ਅੱਛਾ।
ਤੇ ਖਾਧੀ ਪੀਤੀ 'ਚ ਡੈਡੀ ਨੇ ਮੈਨੂੰ ਕਹਿ ਤਾ ਵੀ ਜੇ ਤੇ ਤੂੰ ਕੰਮ ਨਹੀਂ ਕਰਨਾ, ਫਿਰ ਤੇ ਤੂੰ ਮੋਸਟ welcome, ਤੂੰ ਘਰੇ ਆ ਸਕਦਾ। ਤੇ ਜੇ ਤੂੰ ਕੰਮ ਕਰਨਾ ਨਾ ਤੇ ਮੇਰੇ ਘਰੋਂ ਵੜ ਨਾ ਜਾਈਂ। ਗਾਲ ਵੀ ਕੱਢੀ, ਮੈਂ ਦੱਸਣੀ ਨਹੀਂ, ਹੈ ਨਾ। ਭੂਤਨੀ ਦਾ ਜ਼ਿਆਦਾ ਕਹਿੰਦੇ ਹੁੰਦੇ ਸੀ, ਮਾਤਾ ਨੂੰ ਪਤਾ, ਹੈ ਨਾ।
ਅੱਛਾ।
ਤੇ ਉਹ ਜਦੋਂ ਡੈਡੀ ਨੇ ਇਹ ਗੱਲ ਕਹੀ, ਕਿਸੇ ਨੂੰ ਨਹੀਂ ਪਤਾ ਲੱਗਾ। ਮੈਨੂੰ ਲੱਗ ਗਿਆ ਪਤਾ ਤੇ ਮੇਰਾ ਸੁਣ ਕੇ ਨਿਕਲ ਗਿਆ ਹਾਸਾ। ਮੈਂ ਏਦਾਂ ਖੜਾ, ਮਾਫ਼ੀ ਮੰਗਣ ਡਿਆ ਡੈਡੀ ਕੋਲ, ਹੈ ਨਾ, ਵੀ ਡੈਡੀ ਮੈਨੂੰ ਮਾਫ਼ ਕਰ ਦਿਓ, ਇਹ ਉਹ। ਤੇ ਏਦਾਂ ਈ ਖੜਾ ਤੇ ਡੈਡੀ ਨੇ ਜਦੋਂ ਆਹ ਗੱਲ ਕਹੀ ਨਾ ਮੈਨੂੰ ਵੀ ਜੇ ਤੇ ਪੁੱਤਰਾ ਕੰਮ ਕਰਨਾ ਵਾ ਤੇ ਦਫਾ ਜਾ ਮੇਰੇ ਘਰੋਂ, ਤੇ ਮੇਰਾ ਹਾਸਾ।
ਇੰਨੇ ਲੋਕਾਂ ਸਾਹਮਣੇ ਤੇਰਾ ਹੱਸ ਪਏ ਤੁਸੀਂ।
ਆਬਵੀਅਸਲੀ, you know, ਹੁਣ ਉਹ ਧਿਆਨ ਨਾਲ ਨਹੀਂ ਸੁਣਦੇ।
ਪੁੱਠਾ ਕਹਿ ਤਾ।
ਅੱਛਾ। ਮੈਂ ਡੈਡੀ ਦੀ ਵਰਡਿੰਗ ਧਿਆਨ ਨਾਲ, ਕਿਉਂਕਿ ਮੈਂ
ਓਬਵੀਅਸਲੀ ਮਾਫ਼ੀ ਮੰਗਣ, ਹਾਂ, ਮਾਫ਼ੀ ਮੰਗਣ ਜਾਂਦੇ ਨਾ ਤੁਸੀਂ।
ਤੇ ਜਦੋਂ ਡੈਡੀ ਨੇ ਏਦਾਂ ਕਿਹਾ ਤੇ ਡੈਡੀ ਨੂੰ ਵੀ ਰਿਅਲਾਈਜ਼ ਹੋ ਗਿਆ ਕਿ ਮੈਂ ਕਹਿ ਗਲਤ ਬੈਠਾ। ਤੇ ਉਹ ਬਲਵਿੰਦਰ ਗੱਟੀ ਨੇ ਫੜਿਆ ਮੈਨੂੰ, ਉਹਨੂੰ ਕਿਹਾ ਡੈਡੀ ਨੇ, ਫੜ ਇਹਨੂੰ।
ਫਿਰ ਤੇ ਤੁਹਾਡੇ ਫਿਰ ਤੇ ਬਹੁਤ ਪੈਣੀਆਂ ਸੀ ਨਵੀ ਤੁਹਾਡੇ।
ਮੈਂ ਭੱਜ ਲਿਆ ਨਾ ਮੈਂ। ਨਹੀਂ, ਫੜਿਆ ਫਿਰ। ਅੱਛਾ। ਏਦਾਂ ਬਾਂਹ ਫੜੀ ਤੇ ਮੈਨੂੰ ਨਹੀਂ ਪਤਾ ਵੀ ਕੀ ਕੀ ਵੱਜਾ।
ਤੁਹਾਡਾ ਬਹੁਤ
ਘੱਟੋ ਘੱਟ ਵੀ ਡੈਡੀ ਨੇ 15 ਮਿੰਟ ਲਾਏ ਮੇਰੇ ਤੇ।
ਚੰਗਾ ਫਿਰ ਹੈ।
ਆਹੋ, ਉਹ 'ਚ ਹੁਣ ਮੇਰਾ ਕੋਈ ਕਸੂਰ ਨਹੀਂ ਸੀ ਓਦਾਂ। ਜਸਟ ਇਹ ਸੀਗਾ ਕਿ ਮੈਨੂੰ ਉਸ ਟਾਈਮ ਤੇ ਸੀਰੀਅਸ ਮੂਡ 'ਚ ਦੇ ਹਾਂ ਏਦਾਂ ਹੀ ਨਾ, ਤੇ ਡੈਡੀ ਏਦਾਂ ਕਰਕੇ, ਹੈ ਨਾ, ਜਿੱਦਾਂ
ਹਾਂ, ਹਾਸਾ I can imagine.
ਤੇ ਉਹ ਮੈਂ ਅੱਜ ਵੀ ਡੈਡੀ ਨਾਲ ਜਦੋਂ ਗੱਲ ਕਰਦਾ, ਹੱਸਦੇ ਹੁੰਦੇ ਆ। ਤੇ ਇਹ ਚੀਜ਼ ਹੋਈ ਇੱਕ, ਚੰਗੇ ਬਹੁਤ ਕੁੱਟਿਆ ਸੀ ਯਾਰ।
ਤੇ ਤੁਹਾਡੀ ਲਾਈਫ
20 ਜਣਿਆਂ ਸਾਹਮਣੇ ਉਹਨਾਂ ਨੂੰ ਤਰਸ ਈ ਆ ਗਿਆ ਮੇਰੇ ਤੇ।
ਨਹੀਂ, ਤੁਸੀਂ ਕਹਿੰਦੇ ਇੱਕ ਲਾਈਫ ਚੇਂਜਿੰਗ ਇਨਸੀਡੈਂਟ, ਉਹ ਕਿਹੜਾ?
ਲਾਈਫ ਚੇਂਜਿੰਗ, ਹਾਂ, ਉਹ ਤੈਨੂੰ ਮੈਂ ਦੱਸਦਾ। ਕੁੱਟ ਤਾਂ ਬਹੁਤ ਪਈ ਰਿਤੂ, ਦੀਵਾਲੀ ਤੇ ਪਟਾਕੇ ਲੈਣ ਜਾਂਦੇ ਸੀ, ਲੇਟ ਹੋ ਜਾਣਾ, ਦੀਵਾਲੀ ਵਾਲੇ ਦਿਨ ਈ ਕੁੱਟ ਦੇਣਾ।
ਅੱਛਾ।
ਤੇ ਏਦਾਂ ਚਲੋ, ਐਨੀਵੇ, ਲਾਈਫ ਚੇਂਜਿੰਗ।
ਬਹੁਤ ਕੁੱਟ ਖਾਧੀ ਤੁਸੀਂ, ਹੈ ਨਾ ਨਵੀ? ਯਾਰ, ਮੈਂ ਨਹੀਂ ਖਾਧੀ। ਮੈਂ ਕੁੱਟ ਖਾਧੀ ਨਹੀਂ ਬਿਲਕੁਲ ਵੀ।
ਨਹੀਂ, ਤੁਹਾਡੇ ਸ਼ਹਿਰਾਂ 'ਚ ਕੌਣ ਕੁੱਟਦਾ ਨਿਆਣਿਆਂ ਨੂੰ?
ਅੱਛਾ, ਚਲੋ, life changing story.
Life changing ਏਦਾਂ ਕਿ ਉਹ ਤੁਹਾਨੂੰ ਦੱਸਿਆ ਵੀ ਡੈਡੀ ਸੀਗੇ ਪਿੰਡ ਦੇ ਸਰਪੰਚ।
ਓਕੇ।
ਠੀਕ ਆ, ਤੇ ਆਪਣੀ ਸੀ ਭਰ ਜਵਾਨੀ।
ਠੀਕ ਐ।
16-17 ਸਾਲ ਉਮਰ। 16-17 ਉਮਰ ਦੇ ਮੁੰਡੇ ਨੂੰ ਕੀ ਅਕਲ ਹੁੰਦੀ? ਤੇ ਗੱਡੀ ਸਾਡੇ ਕੋਲ ਹੁੰਦੀ ਸੀਗੀ PB 10M 8400 ਦਾ ਨੰਬਰ ਮੈਨੂੰ ਅਜੇ ਵੀ ਯਾਦ ਆ।
ਅੱਛਾ।
ਦੇਖ ਲੈ, ਮੈਂ ਗੱਲ ਕਰਨ ਡਿਆ ਇਹ 20-22 ਸਾਲ ਪੁਰਾਣੀ। ਤੇ ਖੰਘ ਜਿਹੀ ਆ ਗਈ ਸੀ, ਉਹ ਹੋ ਗਈ ਠੀਕ ਹੁਣ। ਕਿੱਥੇ ਸੀ ਆਪਾਂ ਵੀ ਮੈਂ 16-17 ਸਾਲ ਮੇਰੀ ਉਮਰ ਆ ਤੇ ਅੱਜ ਤੋਂ 20-22 ਸਾਲ ਪੁਰਾਣੀ ਗੱਲ ਆ।
ਹਾਂ, ਗੱਡੀ ਦਾ
ਗੱਡੀ ਹੁੰਦੀ ਸੀ ਸਾਡੇ ਕੋਲ PB 10M 8400, Maruti 800।
ਅੱਛਾ।
ਉਹਨਾਂ ਟਾਈਮਾਂ 'ਚ ਬਹੁਤ ਵੱਡੀ ਚੀਜ਼ ਸੀ ਇਹ ਵੀ। ਤੇ ਡੈਡੀ ਪਿੰਡ ਦੇ ਸਰਪੰਚ। ਤੇ ਮੈਂ ਸਹਿਜ ਸੁਭਾਏ ਨੇ ਨਾ, ਮਤਲਬ ਘਰੇ ਬੈਠੇ ਆਂ।
ਤੇ ਗੱਲ ਕਰਤੀ ਵੀ ਮੈਂ ਗੱਡੀ ਤੇ, ਮੈਂ ਚਲਾਉਂਦਾ ਸੀ, ਵੀ ਗੱਡੀ ਦੇ ਪਿਛਲੇ ਸ਼ੀਸ਼ੇ ਤੇ ਮੈਂ ਸਰਪੰਚ ਲਿਖਾਉਣਾ।
ਅੱਛਾ।
I just said that. ਇਹ ਤੋਂ ਨਾ ਪਰੇ ਕੁਛ ਨਾ ਉਰੇ, ਹੈ ਨਾ? ਉਹ ਰਾਤ ਜਿਹੜੀ ਮੈਨੂੰ ਜੁੱਤੀ ਫਿਰੀ।
ਅੱਛਾ।
ਹਾਂ।
ਕਿਉਂ?
ਤੂੰ ਬਲੀਵ ਨਹੀਂ ਕਰ ਸਕਦੀ। ਡੈਡੀ ਦਾ ਇੱਕੋ ਸੀਗਾ ਕਿ ਇਹ ਜਿਹੜੀ ਚੌੜ ਵਾਲੀ ਗੱਲ ਤੂੰ ਕਰਤੀ ਨਾ। ਉਹਨਾਂ ਨੂੰ ਪਤਾ ਕੀ ਹੋਇਆ, ਤੈਨੂੰ ਮੈਂ ਐਕਚੁਅਲੀ ਦੱਸਦਾ।
ਅੱਛਾ।
ਕਿਉਂਕਿ ਗੈਪ ਤਾਂ ਡੈਡੀ ਨਾਲ ਸੀਗਾ ਅਸੀਂ, ਹੈ ਨਾ? ਉਹਨਾਂ ਨੂੰ ਇਹ ਲੱਗਾ ਵੀ ਇਹ ਜਿਹੜੇ ਮੇਰੇ ਸਾਹਮਣੇ ਸਰਪੰਚ ਲਿਖਾਉਣ ਦੀ ਗੱਲ ਕਰਨ ਡਿਆ, ਇਹ ਪਿੰਡ ਦੇ ਵਿੱਚ ਜਦੋਂ ਵਿਚਰਦਾ ਹੋਊਗਾ
ਤੇ ਦਿਖਾਉਂਦਾ ਹੋਣਾ ਕਿ ਮੈਂ ਸਰਪੰਚਾਂ ਦਾ ਮੁੰਡਾ
ਜੀ, ਮੈਂ ਸਰਪੰਚ, ਹੈ ਨਾ? ਉਹ ਚੀਜ਼ ਕਰਕੇ ਡੈਡੀ ਨੂੰ ਉਹ ਜਿਹੜੀ ਚੀਜ਼ ਦਾ ਜ਼ਿਆਦਾ, ਕਿਉਂਕਿ ਜਦੋਂ ਬਾਅਦ ਚ ਨਾ ਲੇਟਰ ਔਨ ਮੈਂ ਪੁੱਛਿਆ ਵੀ ਡੈਡੀ ਇੰਨਾ ਕਿਉਂ ਕੁੱਟਿਆ, ਹੈ ਨਾ? ਥਾਪੀ ਯਾਰ ਲੱਕ ਚ ਭਰਾਈ ਚੰਗੀ।
ਹਾਂ।
ਵੀ ਇੰਨਾ ਡੈਡੀ ਕਿਉਂ, ਹੈ ਨਾ? ਉਹਨਾਂ ਦਾ ਇਹੋ ਕਾਰਨ ਸੀ, ਕਹਿੰਦੇ ਵੀ ਆਪਾਂ ਹੈਗੇ ਸੇਵਾਦਾਰ, ਰਾਈਟ, ਵੀ ਸਾਨੂੰ ਲੋਕਾਂ ਨੇ ਜੇ ਇਹ ਮਾਣ ਤਾਣ ਬਖਸ਼ਿਆ ਤੇ ਆਪਾਂ ਹੁਣ ਲੋਕਾਂ ਨੂੰ ਚੌੜ ਦਿਖਾਈ ਜਾਵਾਂਗੇ। ਸਮਝ ਗਏ ਨਾ? ਪਹਿਲਾਂ ਅਸੀਂ ਹੱਥ ਜੋੜ ਜੋੜ ਕੇ ਵੋਟਾਂ ਮੰਗੀਆਂ।
ਹਾਂ।
ਠੀਕ ਹੈ, ਤੇ ਹੁਣ ਉਹਨਾਂ ਲੋਕਾਂ ਨੂੰ ਗੱਡੀ ਤੂੰ ਪਿੰਡ 'ਚ ਘੁਮਾਏਂਗਾ ਜੀ, ਸਰਪੰਚ ਲਿਖਿਆ ਜੇ ਵੋ, ਇਹ ਚੀਜ਼ ਚੰਗੀ ਨਹੀਂ ਨਾ, ਓਬਵੀਅਸਲੀ ਸਾਊਂਡ ਗੁੱਡ ਨਹੀਂ ਕਰਦੀ। ਉਹ ਡੈਡੀ ਦਾ ਸੀਗਾ ਵੀ ਜਦੋਂ ਤੁਹਾਨੂੰ ਸੇਵਾ ਫੜਾਤੀ, that's it. ਲੋਕਾਂ ਨੂੰ ਵੀ ਪਤਾ ਵਾ, ਤੁਹਾਨੂੰ ਵੀ ਪਤਾ ਵੀ ਤੁਹਾਡੇ ਕੋਲ ਲੋਕਾਂ ਨੇ ਸੇਵਾ ਤੁਹਾਨੂੰ ਫੜਾਈ ਹੋਈ ਆ। ਇਹਦੇ ਵਿੱਚ ਦਿਖਾਵਾ ਕਰਨਾ, ਚੌੜ ਕਰਨੀ ਜਾਂ ਉਦਾਂ ਹੀ ਆਪਣੇ ਆਪ ਨੂੰ, ਹੈ ਨਾ, ਮੁੱਛਾਂ ਤਾਂਹ ਨੂੰ ਚੱਕ ਕੇ ਦੱਸਣਾ, ਤੇ ਉਹ ਨਹੀਂ, ਉਹ ਜਿਹੜੀ ਕੁੱਟ ਸੀਗੀ ਉਹ ਇੰਨੀ ਕੁ ਜ਼ਿਆਦਾ ਦਿਮਾਗ 'ਚ ਪੋਜ਼ਿਟਿਵ ਤਰੀਕੇ ਨਾਲ
ਪਰ ਉਹ ਗੁੱਡ ਪੁਆਇੰਟ ਸੀ ਡੈਡੀ ਦਾ, ਮਤਲਬ ਵੈਰੀ ਗੁੱਡ ਥਿੰਗ।
ਮੈਨੂੰ ਤਾਂ ਅੱਜ ਤੱਕ ਸਹੀ ਲੱਗਦਾ। ਹੁਣ ਲੱਖ ਆ, ਮੈਂ ਤੈਨੂੰ ਆਪਾਂ ਮਾਨਤਾ ਨਹੀਂ ਇਦਾਂ ਦਾ, ਬਾਬੇ ਦੀ ਕਿੰਨੀ ਕਿਰਪਾ। ਮੈਂ ਸਕੂਟਰੀ ਤੇ ਨਿਕਲ ਜਾਂਦਾ ਪਿੰਡ 'ਚ।
ਆਈ ਨੋ।
ਰਾਈਟ, ਮੈਨੂੰ ਕਈ ਛੇੜਦੇ ਵੀ ਬੁਲਟ ਲੈ ਲਾ, ਫਲਾਣਾ ਢੀਂਗੜਾ, ਜਾਂ ਉਦਾਂ ਕਹਿ ਦਿੰਦੇ ਆ। ਮੈਂ ਕਿਹਾ ਨਾ, ਆਪਣਾ ਜਿਹੜੀ ਹੰਬਲ ਬਿਗਨਿੰਗ ਆ ਜਿਹੜੀ ਸਾਡੀ, ਉਦਾਂ ਐਜ਼ it is ਹੀ ਰਹੂਗੀ, ਭਾਵੇਂ ਜੋ ਮਰਜ਼ੀ ਹੋ ਜੇ ਕੱਲ੍ਹ ਨੂੰ, ਮੈਨੂੰ ਉਹਨਾਂ ਚੀਜ਼ਾਂ ਨਾਲ ਨਹੀਂ ਹੈਗਾ।
ਚੇਂਜ ਨਹੀਂ
ਇਹ ਸਿਰਫ ਰਿਤੂ ਕਿਉਂ ਆ? ਕਿਉਂਕਿ ਉਹ ਜਵਾਨੀ ਵੇਲੇ ਜਦੋਂ ਅਕਲ ਆਉਂਦੀ ਸੀ ਤੇ ਬਾਪੂ ਨੇ ਜੁੱਤੀ ਫੇਰ ਕੇ ਸਮਝਾਈ ਸੀ ਇਹ ਚੀਜ਼। ਤੇ ਉਹਨਾਂ ਨੂੰ ਦੁੱਖ ਬੜਾ ਲੱਗਾ ਸੀ ਉਦਾਂ ਡੈਡੀ ਨੂੰ।
ਬਾਅਦ ਚ?
ਨਹੀਂ, ਜੁੱਤੀ ਦਾ ਨਹੀਂ।
ਕਿ ਅੱਛਾ, ਤੂੰ ਇਹ ਕਿਹਾ ਕਿਉਂ? Okay, okay, okay.
ਮੇਰੀ ਔਲਾਦ ਇੰਨੀ ਵੱਡਾ ਨਹੀਂ ਕਹਿੰਦਾ ਹੁੰਦਾ ਏਦਾਂ ਦੀਆਂ ਗੱਲਾਂ, ਉਹ ਸ਼ਾਂਤੀ। ਤੇ ਮੈਂ ਫਿਰ ਉਹ ਥੋੜਾ ਕਈ ਵਾਰੀ ਨਾਨਿਆਂ ਦਾ ਟੱਚ ਆ ਜਾਂਦਾ ਨਾ, ਤੇ ਮੈਂ
ਮੰਮਾ ਦੇਖ ਲਓ।
ਤੇ ਉਹ ਚੀਜ਼ ਸੀਗੀ ਤੇ ਮੈਨੂੰ ਪਰ ਅੱਜ ਤੱਕ ਮੈਂ ਬੜੀ ਵਾਰੀ ਉਹ ਚੀਜ਼ ਦਾ ਇਕੱਲਾ ਬਹਿ ਕੇ ਵੀ thank you ਕਰਦਾ ਵਾਂ।
ਚਲੋ ਅੱਗੋਂ ਤੋਂ ਹੀ ਮੈਨੂੰ
ਨਾਨਿਆਂ ਵਾਲੀ ਹੰਬਲਨੈਸ ਕਦੀ ਵੀ ਨਹੀਂ ਤੁਹਾਡੇ ਚ ਆਉਣੀ।
ਲਓ ਫਿਰ।
ਉਹ ਨਾਨਾ ਸਾਡਾ ਚੰਗਾ ਵਾ, ਨਾਨਾ ਨਹੀਂ ਸਾਡਾ ਇਦਾਂ ਦਾ ਹੈਗਾ।
ਨਾਨਾ ਜੀ ਨੂੰ ਮਿਲੇ, ਬਹੁਤ ਵਧੀਆ ਲੱਗਾ।
ਬਹੁਤ ਵਧੀਆ ਨਾਨਾ, ਮੈਂ ਤੇ ਉਦਾਂ ਹੱਸਦਾ ਮਾਮਾ। ਪਰ ਮਾਤਾ ਜਿਹੜੀ ਕੁੱਟਦੀ।
ਨਾਨਾ ਕਹਿਣਾ ਵੀ ਨਹੀਂ ਮੈਂ ਕਹਾਇਆ, ਸਿਖਾਇਆ ਤੁਹਾਨੂੰ।
ਨਾਨਾ ਜੀ।
ਨਾਨਾ ਜੀ।
ਨਾਨਾ ਜੀ ਕਹਿਣਾ ਮੈਂ, ਨਾਨਾ ਜੀ।
ਮਾਮਾ ਜੀ ਕਹਿਣਾ ਸਿਖਾਇਆ ਤੁਹਾਨੂੰ।
ਨਾਨਾ ਜੀ ਕਹਿ ਦਿੰਦੇ ਆ ਭਾਈ, ਨਾਨਾ ਜੀ ਕਹਿ ਦਿੰਦੇ ਆ।
ਤੁਸੀਂ ਗੱਲ ਕਿਉਂ ਕੀਤੀ?
ਆ ਗਈ, ਆ ਗਈ ਮੇਰੇ
ਡੈਡੀ ਦੀ ਹੋਰ ਹੰਬਲਨੈਸ ਕਿ ਸਕੂਲਾਂ ਦੇ ਅਸੀਂ ਮੈਨੇਜਰ ਡਾਇਰੈਕਟਰ ਵੀ ਤੇ ਪ੍ਰਿੰਸੀਪਲ ਵੀ, ਫਿਰ ਵੀ ਅਸੀਂ ਆਪਣੇ ਆਪ ਨੂੰ ਮਾਸਟਰ ਕਹਾਇਆ।
ਮਤلب وی مطلب ماسٹر کہوایا سی، پرنسپل یا منیجر نہیں کہوایا۔
ہاں۔
نہیں، ڈیڈی دا تاں ایہہ چیز سیگی۔ ممی نے جیہڑا مینوں کٹیا آ، اوہ چھوٹیاں موٹیاں چیزاں توں۔
ماواں نہیں کٹدیاں ہوندیاں وڈیاں گلاں توں، فادر صاحب آہندے ہوندے۔
پرابلم ایہہ چھڈاؤندی نہیں ہوندی۔
اوہناں نوں پتا ہونا صحیح پے رہی اے۔
مما، مما یار سامنے توں یار۔
اوہناں نوں پتا ہوندا
ممی نے کٹیا نہیں اے، پر جدوں غلط دیکھنا نا، اوہنوں چھپانا نہیں، مطلب شکایت کر دینی۔
ہاں، تو وچ is very good. ایہہ نال بچہ وگڑدا نہیں، دسنا چاہیدا۔
تے پر اینی ویز اوہ گلاں جنیاں وی آ، ایہہ
اگے اگانہہ مینوں سکھا تیاں ایہناں نے، اوہ ہمبلنیس۔
نہیں، ہاں، نہیں، توں سوہنا، تیرا وی سبھاء۔
نہیں، نہیں، چلو، میں سمجھدی آں نا ایہہ۔
پر ایہہ چیز دا نا مینوں
ایہہ چنگیاں لگدیاں ہوندیاں ایہہ چیزاں نا، ساریاں نوں چنگیاں لگدیاں اوہ بہت۔
ایہہ چیز ہر اک چ ہونی چاہیدی۔ میں اک چیز میں وی دسدا تہانوں۔
وی تہاڈے نالوں جیہڑے میں اپنے پیٹوں جمے آ نا، اوہناں دے نالوں ریتو دی مینوں کیہڑی گل پسند آئی، آندیاں ای ایہنے میرا دل تاں جتیا وی ایہدے چ جو ہمبلنیس مطلب ایہنے دکھائی نا، توں بتھیرا ٹیسٹ لئے، بتھیرے نوں سخت بولدا رہیا، تے پر اوہ عین سہن کردی رہی تے اوہ چیز نے میرا دل جتیا۔
سہن کردی۔
مما، I love you. Thank you so much.
Anyways, اوہ چیزاں اک بچے اپنے نوں نا، میں دیکھے آ ماں پیو ریتو، اوہ توں چک دے کم نوں، پرواہ نہ کریں۔
I know, I know. فیر بچہ وگڑدا۔
اوہ چیزاں سانوں ڈیڈی نے اوداں سکھائیاں وا۔ پتا کداں؟ ڈیڈی نے ہن اوتھے جھونے دی راکھی کرن بھیج دینا وی سوں جا کے کلا ای، پرواہ نہیں کرنی، سمجھدی نا؟
<laughs> مینوں سنائی۔
اک واری میرے نا، تینوں میں سچی دساں، ایڈی لت پتا نہیں کداں وڈھوئی سی، پتا نہیں کوئی کھیڈدے کھوڈدے یا ایڈا سٹ بڑی تگڑی، تے میں لنگڑا کے آؤندیاں، بلڈ وی ماڑا موٹا آؤندیاں۔ تے ڈیڈی نوں میں دکھاؤندیاں، لے، ایہہ کی ہویا کہندے۔
دلیر بنایا تہانوں اوداں۔
کچھ نہیں کہندے، توں ایویں چیکی جاندیاں۔ تے ماڑا جیہا کہندے ٹاکی بنھ لے، سارا کجھ ٹھیک آ۔ فیر ہور ایداں دیاں ہی آ چیزاں۔
ایہہ چیز میرے ول وی تینوں ملی اے۔ تے مطلب جمپ کردا جیہڑی دروازے دی چگاٹھ اے نا، ہاں جی۔ تے اوہدے نال وجا سر دا۔
اوتھے مما تسیں غلط سی۔ میری گل سن لو، میری ماں رسی سی میرے نال۔ اچھا۔ ٹھیک آ؟ میری نا جمپ کرن ڈیاں، چگاٹھ دے وچ سر وجا ریتو، اپر جیہڑی ہے نا، والی بال کھیڈدا ایداں کردا کردا میں بھجن ڈیا باہر نوں، کھیڈن جانا سی والی بال۔ جمپ ماریا، چگاٹھ جیہڑی نا ایتھے وجی آ ایداں۔ تے میں پھڑی ایہنوں، ہتھ تے بلڈ، میں بہہ گیا ویہڑے چ۔ تے مما اوہ ڈریک دے تھلے منجا ڈاہ کے دیکھن ڈئی سارا سین۔ اچھا۔ ہاں، ہلی نہیں۔ میں ایداں آپ پھڑ کے نا، رسی۔
تے مما نوں لگا ہونا نا کہ تھوڑی لگی اے، ماڑی موٹی لگی۔
رسی نہیں، پتا لگ۔
میں ہور وی اس گلوں وی ناراض نا وی کیوں مطلب وی جمپ لے کے پنگے کیوں لئے تے کیوں
نا، اوہ نہیں، اوہ نہیں، اوتھے ترس آؤنا چاہیدا پت تے۔
ممتا نہیں دکھائی، ہائے میرے پت دے سٹ لگ گئی تے کمزور نہیں بنایا۔
میں آپ آپ سر پھڑ کے میں گیا ڈاکٹر کول پنڈ ای۔ ہاں، تے اوہنے چک کے ٹیکے لا تے، اوہ ٹانکے لا تے میرے، پنج کہ چھ ٹانکے۔
ٹانکے وی لگے سی، زیادہ لگی سی سٹ۔
ہاں۔
تے اوہ چیز ہوئی سی ایداں۔
اوتھے جے میں کہندی نا وی ہائے پت میرے سٹ لگ گئی، تے پت نے رو رو نہیں چھڈنا کچھ۔
جنا مرضی ممی تسیں کری جاؤ، فیورٹ سانوں، میرا تے فیورٹ باپو ای رہنا ایہہ۔
پر دوناں دا یوگدان سی نا تہانوں ایداں دا بنان واسطے، ماں پیو دوناں دا یوگدان ہوندا بچے دا۔
میں ریئلٹی کہہ رہی آں وی نہیں، وی مطلب اوتھے
ہن اج کل میں مما ایداں دی آں، میرے کول آپ نہیں دیکھیا جاندا ماڑا موٹا وی۔ انفیکٹ میرے اپنے لگ جے، میں آپ بہہ ای نہیں سٹ۔ پہلاں ٹائم ڈفرنٹ سیگا۔
ساڈے سٹ لگنی تے سانوں کہہ دینا، لے کوئی چکر ای نہیں، ہے نا، جے اوہ۔ ہن میری گھر والی دے وی سٹ لگی سی سکولے کھیڈدی دے۔ کی وجیا سی، ہاکی کی؟
میں ہاکی کھیڈدی سی نا، تے اوہ بال وج گئی، ہیلمٹ نہیں پایا میں، تے میرے بال وج گئی سی۔ تے اوہ مینوں سنبھالن تے کہندے، ایہدی سسٹر نوں بلاؤ۔ روبل دیدی وی سیم اوتھے سیگی۔
ہاں، ایہدی بھین میری
وڈی، ہاں، کہندے اوہنوں بلاؤ تے ہے نا کہ چلو دس دیندے وی ایہہ ٹھیک ہو جائے گی تھوڑا۔ تے جدوں اوہنوں سدی، مینوں دیکھی اوہنے تے میرے ایتھے نشان بہت وڈا پے گیا سی، ریڈنیس ساری جیہی ہو گئی۔ اوہ رون لگ پئی، اوہ تے ڈگ ای گئی مینوں دیکھ کے۔ مینوں سارے چھڈ کے اوہنوں سانبھن لگ پئے، ایہنوں کی ہو گیا، ایہنوں پانی پونی پلاؤ۔ سو ایداں ہویا کہ ساڈے کول
نہیں تے ایداں ای ایہدے کولوں ہاکی وج گئی کھیڈدے تے بھرا دے۔
ہاں، میرے، میں اوہ کھیڈن ڈئی سی۔
ایہدی جیہڑی ممی آ، اوہ نہ دیکھی جائے کسے کول، اوہدی حالت بری ہو گئی۔
اوہدے ایتھے کٹ لگ گئے، اوہدے وی ٹانکے لگے۔ میں ایداں میرے لاگے کھڑا سی، میں ماریا، اوہدے لگ گئی ایتھے، اوہدے تے بلڈ اکدم ای، اوہ ڈگ ای گیا اوہ وی۔
ہاں، پر اگے ہن بچیاں نوں نہیں ایداں دی کمزوری دکھانی۔
نہیں، ایہہ کردی آ ایہناں نوں۔ ایہہ تے ماڑی جیہی جھریٹ لگ جائے نائشو دے تے دو بینڈیجاں لائیاں ہوندیاں نیں۔
نہیں، این کھلے پل دئی دا، سٹرانگ ہون دئی دا۔
ایدھر آ، ایدھر آ، ایدھر آ، ਮੇਰੀ ਗੱਲ ਸੁਣ۔ تیرے جدوں دو اوتھے ماڑی جیہی اینی کو کٹ لگا سی تے تیرے ممی نے دو بینڈیجاں نہیں لائیاں؟
ہاں، دسو۔
نہیں۔ نکی جیہی، نکی سٹ لگی سی۔
ہاں۔
تے بینڈیج نال ٹھیک ہو جاندی نا؟
بینڈیج لائی سی نا، بینڈیج لائی سی نا۔
ٹھیک ہو گیا سی اوہدے نال؟
اوہ وی تن۔
تن لائیاں سی، دو نہیں لائیاں۔ اوہناں ٹھیک ہو گیا سی فیر، ہے نا؟
Anyways, thank you so much.
نکیاں نکیاں پیاریاں پیاریاں سٹوریاں ہوندیاں۔ چلو ایہہ ودھیا میموریز، سکھن نوں وی ملدا بہت کچھ۔
ہاں، جے ودھیا لگا ویڈیو نوں لائک ضرور کر دیو۔ فیر اسیں تہانوں ایسے قصے ایداں دے، جے نہیں ایہہ چلی ویڈیو یا ہے نا حساب کتاب ہویا، تے فیر بھائی آپاں ڈفرنٹ طریقے نال ہور فیر میں، ہاں، thank you جی۔
ہور قصے۔ فیر نہیں، فیر ساڈیاں میموریز۔
ہاں۔
فیر میں تہانوں چھیڑیا نہیں کرنا، کنیاں تھاپیاں کھادیاں۔ ڈیڈی دے مونہوں وی سناں گے سٹوریز نویں۔
ڈیڈی نوں یاد آ ایہہ چیزاں۔
ڈیڈی نوں یاد اے؟
میں دن بڑی ٹھنڈ بڑی اے۔ آہ دو چار دھپاں لگ گئیاں نا، مالش مولش کر کے آیا نا سیٹ۔
دو چار دھپاں لگ گئیاں، بابا جی نے اودن ای نہا لینا۔ توں کہیا نہیں ایداں؟
ریتو، میں کل نہاتا۔
کدوں؟
ਕਿਹੜੇ ਗੱਲ?
ਓਕੇ, ਡਿਫਰੈਂਟ ਹੋ ਗਿਆ ਕੰਮ, ਉਹ ਬੰਦ ਕਰੀ।
ਨਹੀਂ, ਇੱਕ ਮਿੰਟ ਰੁਕ ਤੇ ਜਾ।
ਬਸ ਮੇਰਾ ਪੁੱਤ।
ਗੱਲ ਤੇ ਹੋ ਜੇ ਪੂਰੀ।
ਕਿਹੜੀ ਗੱਲ? ਮੈਂ
ਮੈਂ ਉਹਦਾ ਸਿਰਫ ਜਾਣਨਾ ਚਾਹੁੰਦੀ ਹਾਂ ਕਿ I know topic he out of different, ਕੀ ਕਹਿੰਦੇ
ਆ ਜਿਹੜੀ ਆਊਟ ਲੋਹੜੀ ਹੈ ਜਿਹੜੀ, ਇਹ ਮੇਰੇ ਮਾਮਿਆਂ ਨੇ ਭੇਜੀ ਆ। ਹਾਂ।
ਆਹੋ, ਤੇ ਆ ਜਾਏਗੀ ਮੇਰੀ ਵੀ।
ਤੇਰੀ ਕਿੱਥੋਂ ਆਈ ਨਹੀਂ? ਇਹ ਅੱਜ ਲੋਹੜੀ ਹੋ ਗਈ ਆ, ਕੱਲ ਆ।
ਨਹਾਂਦੇ ਕੱਲ ਨਹਾ ਲੋਗੇ?
ਪਰ ਕਾਹਤੇ ਨਹੀਂ ਭੇਜੀ?
ਕੱਲ ਦਿਨ ਦਾ ਦਿਨ।
ਲੋਹੜੀ ਕਿਉਂ ਨਹੀਂ ਆਈ?
ਕੱਲ ਦਿਨ ਵਾਲਾ ਦਿਨ ਹੈ, ਨਹਾ ਲੋਗੇ?
ਕੁੜੀ ਵਿਆਹੀ ਆ।
ਨਹੀਂ ਪਾਪਾ।
ਹੈਂ? ਹਾਂ ਪੁੱਤ।
ਇਹ ਪੀਨਟਸ ਫੈਮਿਲੀ ਵਾਸਤੇ ਰੱਖੇ।
ਹਾਂ, ਫੈਮਿਲੀ ਵਾਸਤੇ।
ਇਹ ਮੇਰੇ ਮਾਮਾ ਜੀ ਨੇ ਭੇਜੀ।
ਉਹ ਤੇ ਠੀਕ ਹੈ।
ਉਹ ਤੁਹਾਡੀ ਦਾਦੀ ਹੈ ਨਾ?
ਦਾਦੀ ਮੰਮਾ, ਆਓ ਇੱਥੇ ਜਰਾ। ਮੈਂ ਪੁੱਛਣ ਡਈ, ਮੈਂ ਕਿਹਾ ਕੱਲ ਜਿੱਦਾਂ ਤਿਉਹਾਰ ਹੈ ਤੇ ਕੱਲ ਨਹਾ ਲੋਗੇ? ਕਹਿੰਦੇ ਠੰਡ ਬੜੀ ਹੈ। ਤੁਹਾਡਾ ਕੀ ਵਿਚਾਰ ਹੈ? 4 ਕਿ 5 ਦਿਨ ਹੋ ਗਏ।
ਡੇਲੀ ਨਹਾਓ।
ਡੇਲੀ ਨਹਾਓ।
ਮੰਮੀ ਹੈ ਨਹੀਂ।
ਫਿਰ ਇੱਕ ਚੀਜ਼, ਇੱਕ ਮਿੰਟ, ਇੱਕ ਚੀਜ਼ ਦੇਖੋ।
ਕੈਨੇਡਾ ਮੈਂ ਡੇਲੀ
ਸਵੇਰੇ ਮਤਲਬ ਉੱਠ ਕੇ ਨਾ 3-4 ਵਜੇ ਨਾਲ ਨਹਾ ਕੇ ਦੇਖੋ।
ਉੱਥੇ ਪੂਰਾ ਹੋ ਜਾਣਾ।
ਸਵੇਰੇ ਠੰਡ ਨਹੀਂ ਲੱਗੇਗੀ 3-4 ਵਜੇ ਨਾਲ, ਤੇ ਬਾਅਦ ਚ ਮਤਲਬ ਇਸ ਮੌਕੇ ਨਹਾਓਗੇ ਨਾ।
3-4 ਵਜੇ ਮਾਂ, ਹੁਣ ਤੇਰੇ ਟਾਈਮ ਤੇ ਕੌਣ ਉੱਠੇ?
ਨਹੀਂ, ਇੱਕ ਮਿੰਟ ਰੁਕੋ। ਓਦਾਂ ਗੱਲ ਹੈ ਕਿ ਮਤਲਬ ਕੱਲ ਮੈਨੂੰ ਕੱਲ ਦਾ ਸ਼ੋਰਿਟੀ ਦੇ ਦਿਓ, ਬਾਕੀ ਗੱਲ ਖਤਮ ਕਰੀਏ।
ਪਹਿਲਾਂ ਇਹ ਦੱਸ ਵੀ ਲੋਹੜੀ ਕਿਉਂ ਨਹੀਂ ਆਈ?
ਲੋ ਆ ਜਾਣੀ ਹੈ, ਉਹ ਕੱਲ ਹੈ, ਦਿਨ ਤਿਉਹਾਰ ਕੱਲ ਹੈ ਨਾ, ਕੱਲ ਆ ਜਾਣੀ।
ਉਹ ਪਹਿਲਾਂ ਭੇਜੀ ਦੀ ਆ।
ਕਿੰਨੇ ਕਿਹਾ ਮਾਮਾ ਪਹਿਲਾਂ ਆਣੀ ਜ਼ਰੂਰੀ ਹੁੰਦੀ ਕਿ ਸੇਮ ਡੇ ਵੀ ਆ ਸਕਦੀ?
ਮੁੱਕਰ ਗਈ। ਜੇ ਇਹੋ ਕਿਤੇ ਮੇਰੀ ਗੱਲ ਹੁੰਦੀ।
ਸੇਮ ਡੇ ਆ ਸਕਦੀ ਕਿ ਨਹੀਂ?
ਇਹਨੂੰ ਪਤਾ।
ਆ ਸਕਦੀ ਹੈ।
ਐਵੇਂ ਹੀ ਸੇਮ ਡੇ ਆ।
ਸੇਮ ਡੇ ਆਂਦੀ ਹੈ ਲੋਹੜੀ, ਏਦਾਂ ਨਹੀਂ ਹੁੰਦਾ।
ਦਿਨ ਤਿਉਹਾਰ ਤੇ ਕੌਣ ਭੇਜਦਾ ਲੋਹੜੀ? ਪਹਿਲਾਂ ਉਹ ਆ ਗਈ ਕਿ ਨਹੀਂ? ਦੋ ਏਡੇ ਏਡੇ ਉਹ ਆਏ ਨਾਲ ਇੱਕ ਸ਼ਗਨ ਦਾ ਲਫਾਫਾ, ਪਤਾ ਨਹੀਂ ਕਿੰਨੇ ਹੀ ਪਏ।
ਮੈਂ ਨਹਾਉਣ ਦਾ ਸਵਾਲ ਕੀਤਾ ਨਾ ਤੇ ਨਾਲ ਇੱਧਰ ਨੂੰ ਹੋ ਗਿਆ।
ਕਰਨਾ ਨਹੀਂ ਫਿਰ।